ਪੰਜਾਬ ਕਾਂਗਰਸ ਦੇ ਲਈ ਨਿਤ ਨਵਾਂ ਕਲੇਸ਼ ਖੜ੍ਹਾ ਹੁੰਦਾ ਦਿਖਾਈ ਦਿੰਦਾ ਹੈ। ਕਦੇ ਵੜਿੰਗ ਦਾ ਬਿਆਨ ਸਿਆਸਤ 'ਚ ਤਰਥੱਲੀ ਮਚਾ ਦਿੰਦਾ ਹੈ ਤੇ ਹੁਣ Bajwa ਦੇ ਬਿਆਨ ਨੇ ਕਾਂਗਰਸੀਆਂ ਨੂੰ ਦੁਵਿਧਾ ਦੇ ਵਿੱਚ ਪਾ ਦਿੱਤਾ ਹੈ। Bajwa ਦੇ ਬੈਂਡ ਵਾਜੇ ਵਾਲੇ ਬਿਆਨ ਨੂੰ ਲੈ ਕੇ ਅਨੁਸੂਚਿਤ ਜਾਤੀ ਕਮਿਸ਼ਨ ਦੇ ਚੇਅਰਮੈਨ ਜਸਵੀਰ ਸਿੰਘ ਗੜ੍ਹੀ ਨੇ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦੇ ਹੋਏ ਜਾਣਕਾਰੀ ਦਿੱਤੀ ਕਿ ਪਿਛਲੇ 72 ਘੰਟਿਆਂ ਵਿੱਚ ਜੋ ਘਟਨਾਕ੍ਰਮ ਵਾਪਰਿਆ, ਉਸ ਮਾਮਲੇ 'ਚ ਕਮਿਸ਼ਨ ਵੱਲੋਂ ਸੁਓ ਮੋਟੋ ਲਿਆ ਗਿਆ। ਇਸ ਵਿੱਚ ਪੰਜਾਬ ਵਿਧਾਨ ਸਭਾ 'ਚ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ Bajwa ਨੇ ਪੰਜਾਬ ਦੇ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਬਾਰੇ ਜੋ ਸ਼ਬਦ ਬੋਲੇ ਨੇ, ਉਸ ਵਿੱਚ ਸ਼ਬਦ ਵਰਤੇ ਗਏ ਨੇ ਕਿ ਉਹ ਬੈਂਡ ਵਜਾਉਂਦੇ ਰਹੇ ਨੇ ਜਾਂ ਇਹ ਬੈਂਡ ਵਜਾਉਣ ਵਾਲਾ ਨਹੀਂ ਰਿਹਾ, ਇਸ ਦਾ ਹੁਣ ਚੰਗੀ ਤਰ੍ਹਾਂ ਬੈਂਡ ਵਜਾਵਾਂਗੇ। ਇਸ ਤੋਂ ਪਹਿਲਾਂ ਪ੍ਰਤਾਪ Bajwa ਨੇ ਭਦੌੜ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਨੂੰ ਮਟੀਰੀਅਲ ਦੱਸਿਆ ਸੀ, ਜਦਕਿ ਮਟੀਰੀਅਲ ਤਾਂ ਇੱਕ ਨਿਰਜੀਵ ਚੀਜ਼ ਨੂੰ ਕਿਹਾ ਜਾਂਦਾ ਹੈ। ਉਹਨਾਂ ਹਰਭਜਨ ਈਟੀਓ ਸੰਬੰਧੀ ਬੋਲਦਿਆਂ ਕਿਹਾ ਕਿ ਜੇਕਰ ਈਟੀਓ ਦਾ ਪਰਿਵਾਰ ਜੁੱਤੀਆਂ ਗੰਢਦਾ ਹੁੰਦਾ ਤਾਂ ਪ੍ਰਤਾਪ ਸਿੰਘ Bajwa ਮੰਤਰੀ ਖਿਲਾਫ ਜੁੱਤੀ ਫੇਰਨ ਵਾਲਾ ਬਿਆਨ ਦਿੰਦੇ, ਜੋ ਕਿ ਵਾਜਬ ਨਹੀਂ ਹੈ। ਇਸ ਤੋਂ ਇਲਾਵਾ ਉਹਨਾਂ ਵੱਲੋਂ 3 ਮਿੰਟ 'ਚ ਧੌਣ ਮਰੋੜਨ ਵਾਲਾ ਬਿਆਨ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਅਸੀਂ ਅਫਗਾਨਿਸਤਾਨ 'ਚ ਬੈਠੇ ਹਾਂ ਕਿ ਇਹ ਦਲਿਤਾਂ ਦੀ ਧੌਣ ਮਰੋੜ ਦੇਣਗੇ। ਜਦੋਂ ਤੱਕ ਮੈਂ ਅਨੁਸੂਚਿਤ ਜਾਤੀ ਦਾ ਚੇਅਰਮੈਨ ਹਾਂ, ਦੇਖਦੇ ਹਾਂ ਕਿ ਕੌਣ ਦਲਿਤਾਂ ਦੀ ਧੌਣ ਮਰੋੜਦਾ ਹੈ। ਉਹਨਾਂ ਕਿਹਾ ਕਿ ਕਾਂਗਰਸ ਪਾਰਟੀ ਲਗਾਤਾਰ ਦਲਿਤਾਂ ਦਾ ਅਪਮਾਨ ਕਰਦੀ ਹੈ। ਗੜ੍ਹੀ ਨੇ ਅੱਗੇ ਕਿਹਾ ਕਿ Bajwa ਨੂੰ ਪਿਛਲੇ 4 ਮਹੀਨਿਆਂ ਵਿੱਚ ਦੂਜੀ ਵਾਰ ਸੁਓ ਮੋਟੋ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਮੇਰੇ ਵਿਭਾਗ ਦਾ ਕਰਮਚਾਰੀ Bajwa ਸੈਕਟਰ 8 ਸਥਿਤ ਕੋਠੀ ਵਿੱਚ ਨੋਟਿਸ ਲੈ ਕੇ ਗਿਆ, ਪਰ ਉੱਥੇ ਕਿਸੇ ਨੇ ਵੀ ਨੋਟਿਸ ਨਹੀਂ ਲਿਆ, ਇਨਕਾਰ ਕਰ ਦਿੱਤਾ। ਉਸ ਤੋਂ ਬਾਅਦ ਸੈਕਟਰ 39 ਦੀ ਕੋਠੀ ਵਿੱਚ ਵੀ ਨੋਟਿਸ ਲੈਣ ਤੋਂ ਇਨਕਾਰ ਕੀਤਾ। ਹੁਣ ਤੀਜਾ ਨੋਟਿਸ ਈਮੇਲ ਰਾਹੀਂ ਭੇਜਿਆ। ਜ਼ਿਕਰਯੋਗ ਹੈ ਕਿ ਐਸਸੀ ਕਮਿਸ਼ਨ ਦੇ ਚੇਅਰਮੈਨ ਜਸਵੀਰ ਸਿੰਘ ਗੜ੍ਹੀ ਵੱਲੋਂ ਪ੍ਰਤਾਪ Bajwa ਨੂੰ ਕੈਬਨਿਟ ਮੰਤਰੀ ਹਰਭਜਨ ਈਟੀਓ ਖਿਲਾਫ ਅਪਮਾਨਜਨਕ ਬਿਆਨ ਦੇਣ ਦੇ ਚੱਲਦਿਆਂ ਸੁਓ ਮੋਟੋ ਭੇਜ ਕੇ 11 ਫਰਵਰੀ ਨੂੰ ਐਸਸੀ ਕਮਿਸ਼ਨ ਅੱਗੇ ਪੇਸ਼ ਹੋਣ ਦਾ ਹੁਕਮ ਦਿੱਤਾ ਗਿਆ ਸੀ। ਇਸ ਮਾਮਲੇ ਨੂੰ ਲੈ ਕੇ ਗੜ੍ਹੀ ਹੋਰ ਕੀ ਕੁਝ ਬੋਲੇ ਨੇ, ਕੀ ਐਕਸ਼ਨ Bajwa ਤੇ ਹੋਇਆ, ਤੁਸੀਂ ਇੱਕ ਵਾਰ ਖੁਦ ਸੁਣੋ।
ਇਹ ਹੁਣ ਬੈਂਡ ਵਜਾਉਣ ਵਾਲਾ ਨਹੀਂ ਰਹਿ ਗਿਆ, ਇਹਦਾ ਬੈਂਡ ਚੰਗੀ ਤਰ੍ਹਾਂ ਵਜਾਵਾਂਗੇ। ਔਰ ਇਸ ਨੇ ਪੰਜਾਬ ਦਾ ਬੈਂਡ ਵਜਾਉਣਾ ਸ਼ੁਰੂ ਕਰ ਦਿੱਤਾ ਹੈ। ਐਦਾਂ ਦੀ ਸ਼ਬਦਾਵਲੀ ਪਹਿਲੀ ਨਜ਼ਰੇ ਇਹ ਦੇਖਣ ਚ ਆਉਂਦਾ ਕਿ ਇਹ ਸ਼ਬਦਾਵਲੀ ਸ਼ਾਇਦ ਜਨਰਲ ਭਾਸ਼ਾ ਵਿੱਚ ਵਰਤੀ ਗਈ, ਸਧਾਰਨ ਭਾਸ਼ਾ ਵਿੱਚ ਵਰਤੀ ਗਈ ਸ਼ਬਦਾਵਲੀ ਹੈ। ਜਦੋਂ ਅਸੀਂ ਇਹਦੀ ਗਹਿਰਾਈ 'ਚ ਜਾਂਦੇ ਹਾਂ, ਜਦੋਂ ਇਹਦੇ ਤੇ ਮੰਥਨ ਕੀਤਾ ਗਿਆ, ਮੰਨ ਲਓ ਜੇ ਈਟੀਓ ਸਾਹਿਬ ਦਾ ਪਰਿਵਾਰ ਜੁੱਤੀਆਂ ਗੰਢਦਾ ਹੁੰਦਾ, ਜੋ ਕਿ ਅਨੁਸੂਚਿਤ ਜਾਤੀ ਵਰਗ ਨਾਲ ਸੰਬੰਧਿਤ ਕੀਤਾ ਆ, ਤੇ ਫਿਰ ਬਿਆਨ ਕਿਆ ਹੁੰਦਾ? ਇਹਦੇ ਵਡਾਰੂ ਜੁੱਤੀਆਂ ਗੰਢਦੇ ਰਹੇ ਤੇ ਇਹਦੇ ਹੁਣ ਜੁੱਤੀ ਚੰਗੀ ਤਰ੍ਹਾਂ ਫੇਰਾਂਗੇ। ਬਟ ਇਹਦਾ ਮਤਲਬ ਕੀ ਹੈ? ਜੇ ਮੰਨ ਲਓ ਈਟੀਓ ਹਰਭਜਨ ਸਿੰਘ ਜੀ ਦਾ, ਮੈਂ ਮਾਫੀ ਚਾਹੁੰਦਾ ਇਹਨਾਂ ਸ਼ਬਦਾਂ ਲਈ ਜਿਹੜੇ ਮੈਂ ਵਰਤ ਰਿਹਾ, ਮੰਨ ਲਓ ਝਾੜੂ ਲਾਉਂਦਾ ਹੁੰਦਾ ਪਰਿਵਾਰ ਟੱਬਰ, ਤੇ ਫਿਰ Bajwa ਸਾਹਿਬ ਦੇ ਸ਼ਬਦ ਕੀ ਹੁੰਦੇ ਕਿ ਇਹਦੇ ਵਡਾਰੂ ਝਾੜੂ ਲਾਉਂਦੇ ਰਹੇ, ਅੱਜ ਇਹ ਕੈਬਨਿਟ ਮੰਤਰੀ ਹੈ, ਐਮਐਲਏ ਹੈ, ਇਹ ਵੋ this and this, ਇਹਦੇ ਤੇ ਝਾੜੂ ਫੇਰਾਂਗੇ।
ਤੇ ਸ਼ਡਿਊਲ ਕਾਸਟਾਂ 'ਚ ਇੱਕ ਹੋਰ ਬਰਾਦਰੀ ਆ ਜਿਹੜੀ ਨੱਚਦੀ ਆ, ਮੰਗਦੇ ਆ, ਘਰ ਘਰ ਜਾਂਦੇ ਆ। ਤੇ Bajwa ਸਾਹਿਬ ਦੇ ਬਿਆਨ ਕਿਆ ਹੁੰਦੇ? ਇਹਦੇ ਵਡਾਰੂ ਨੱਚਦੇ ਰਹੇ, ਮੰਗਦੇ ਰਹੇ, ਟੱਪਦੇ ਰਹੇ, ਇਹ ਐਡਾ ਬੜਾ ਪੋਸਟ ਤੇ ਆ ਗਿਆ, ਇਹਨੂੰ ਹੁਣ ਨੱਚਣ ਮੁੜ ਕੇ ਲਾਵਾਂਗੇ? ਇਹਨਾਂ ਸ਼ਬਦਾਂ ਦਾ ਮਤਲਬ ਕੀ ਹੈ? ਇਸੇ ਤਰ੍ਹਾਂ ਸ਼ਡਿਊਲ ਕਾਸਟਾਂ ਦੇ ਵਿੱਚ ਜਿਹੜੀ ਵੱਡੀ ਗਿਣਤੀ ਵਿੱਚ ਸਾਡਾ ਵਾਲਮੀਕੀ ਮਜ਼੍ਹਬੀ ਸਿੱਖ ਭਾਈਚਾਰਾ, ਹਾਲਾਂਕਿ ਕਿੱਤਾ ਅੱਜ ਕਿਸੇ ਦੇ ਨਾਲ, ਕਿਸੇ ਜਾਤੀ ਨਾਲ ਬੱਝਿਆ ਨਹੀਂ, ਕੋਈ ਵੀ ਜਾਤੀ ਕਿੱਤਾ ਕਰ ਸਕਦੀ ਹੈ, ਪਰ ਪੰਜਾਬ 'ਚ ਬਹੁ ਗਿਣਤੀ ਜਿਹੜਾ ਸਾਡੇ ਗਰੀਬ ਪਰਿਵਾਰ ਹੈ, ਅਨੁਸੂਚਿਤ ਜਾਤੀ ਵਰਗਾਂ ਨਾਲ ਸੰਬੰਧਿਤ ਹੈ ਜਿਹੜੇ, ਉਹ ਬਹੁ ਗਿਣਤੀ ਬੈਂਡ ਬਾਜਾ ਵਜਾਉਂਦੇ ਨੇ। ਤੇ ਜੇ ਬੈਂਡ ਬਾਜਾ ਵਜਾਉਣ ਦੀ ਇਸ ਪ੍ਰਕਿਰਿਆ 'ਚ ਇਹੋ ਜਿਹੀ ਸ਼ਬਦਾਵਲੀ ਮਾਨਯੋਗ Bajwa ਜੀ, ਜਿਹੜੀ ਕਿ ਕਾਸਟੀਅਸ ਮੈਂਟੈਲਿਟੀ ਰੱਖਦੇ ਆ, ਉਹਦੀ ਇੱਕ ਉਦਾਹਰਣ ਹੈ ਕਿ ਵਿਧਾਨ ਸਭਾ ਦੇ ਵਿੱਚ ਉਹਨਾਂ ਵੱਲੋਂ ਬੋਲਿਆ ਗਿਆ ਸ਼ਬਦ ਭਦੌੜ ਦੇ ਐਮਐਲਏ ਸਾਹਿਬ ਨੂੰ ਲੈ ਕੇ, ਜਿਹੜੇ ਕਿ ਖੁਦ ਸ਼ਡਿਊਲ ਕਾਸਟ ਭਾਈਚਾਰੇ ਨਾਲ ਸੰਬੰਧ ਰੱਖਦੇ ਸੀ, ਇਹ ਕਿਹੋ ਜਿਹਾ ਮਟੀਰੀਅਲ ਆ ਗਿਆ? ਇਹਦਾ ਕੀ ਮਤਲਬ ਹੈ? ਇਹ ਮਟੀਰੀਅਲ ਤਾਂ ਨਿਰਜੀਵ ਵਸਤਾਂ ਨੂੰ ਕਿਹਾ ਜਾਂਦਾ, ਜਿਹੜੀਆਂ ਖਰੀਦੀਆਂ ਤੇ ਵੇਚੀਆਂ ਜਾ ਸਕਦੀਆਂ ਉਹਨਾਂ ਨੂੰ ਕਿਹਾ ਜਾਂਦਾ। ਕਿਆ Bajwa ਸਾਹਿਬ ਦੀ ਮਾਨਸਿਕਤਾ ਇਹੀ ਆ ਕਿ ਦਲਿਤਾਂ ਨੂੰ ਖਰੀਦਿਆ ਤੇ ਵੇਚਿਆ ਜਾ ਸਕਦਾ ਹੈ? ਇਹੋ ਜਿਹੀ ਸ਼ਬਦਾਵਲੀ ਪਿਛਲੇ ਦਿਨੀ ਤੁਸੀਂ ਦੇਖਿਆ ਹੋਣਾ, ਇਲੈਕਸ਼ਨ ਚੱਲ ਰਿਹਾ ਸੀ, ਬਾਬਾ ਜੀਵਨ ਸਿੰਘ ਜੀ ਦੀ ਤਸਵੀਰ, ਰੰਗਰੇਟਾ ਗੁਰੂ ਕੋ ਬੇਟਾ, ਉਹਨਾਂ ਦੀ ਤਸਵੀਰ ਜਿੰਨੇ ਲੀਡਰ ਸੀ ਉਹਨਾਂ ਤੋਂ ਥੱਲੇ ਲਾਈ ਗਈ। ਜਿਹੜੀ ਤਸਵੀਰਾਂ ਨੇ, ਗੁਰੂਆਂ ਰਹਿਬਰਾਂ ਦੀਆਂ ਤਸਵੀਰਾਂ ਨੇ, ਇਹ ਵੀ ਮਾਣ ਸਨਮਾਨ ਨਾਲ ਜੁੜਿਆ ਹੋਇਆ ਇੱਕ ਪ੍ਰਤੀਕ ਹੈ। ਐਡੀ ਮੋਟੀ ਫਾਈਲ ਹੈ ਉਸ ਕੇਸ ਦੀ। ਉਹਦੇ ਵਿੱਚ ਇਹਨਾਂ ਨੇ ਕਿਹਾ ਸੀ ਕਿ ਇਹ ਚੋਣ ਕਮਿਸ਼ਨ ਦਾ ਦਾਇਰਾ ਆ, ਐਸਸੀ ਕਮਿਸ਼ਨ ਦਖਲਅੰਦਾਜ਼ੀ ਨਹੀਂ ਕਰ ਸਕਦਾ। ਔਰ ਚੋਣ ਕਮਿਸ਼ਨ ਨੇ ਬਕਾਇਦਾ ਤੌਰ ਤੇ ਇਹਨਾਂ ਨੂੰ ਤਾੜਨਾ ਪੱਤਰ ਜਾਰੀ ਕੀਤਾ ਸੀ ਪਾਰਟੀ ਨੂੰ ਕਿ ਤੁਸੀਂ ਇਦਾਂ ਦੇ ਪੁੱਠੇ ਕੰਮ ਨਾ ਕਰੋ। ਇਹਦੇ ਵਿੱਚ ਲੱਗਿਆ ਫਾਈਲ ਦੇ ਵਿੱਚ ਤਾੜਨਾ ਪੱਤਰ ਜਿਹੜਾ ਇਲੈਕਸ਼ਨ ਕਮਿਸ਼ਨ ਨੇ ਜਾਰੀ ਕੀਤਾ ਸੀ। ਔਰ ਈਟੀਓ ਹਰਭਜਨ ਸਿੰਘ ਜੀ ਬਾਰੇ, ਕਿਆ ਕਿਸੇ ਬੰਦੇ ਦੀ 3 ਮਿੰਟ ਚ ਧੌਣ ਮਰੋੜਨ ਦਾ ਬਿਆਨ ਦਿੱਤਾ ਜਾ ਸਕਦਾ? ਅਫਗਾਨਿਸਤਾਨ 'ਚ ਬੈਠੇ ਹਾਂ ਅਸੀਂ? ਅਸੀਂ ਕਿਆ ਤਾਲਿਬਾਨਾਂ ਦੇ ਸਰਕਾਰ 'ਚ ਬੈਠੇ ਹਾਂ ਕਿ 3 ਮਿੰਟ 'ਚ ਧੌਣ ਮਰੋੜ ਦਿਓ? ਉਹ ਵੀ ਅਨੁਸੂਚਿਤ ਜਾਤੀ ਦੇ ਇੱਕ ਕੈਬਨਿਟ, ਉਸ ਕੈਬਨਿਟ ਮਿਨਿਸਟਰ ਦੀ ਜਿਹੜਾ ਖੁਦ ਪੀਸੀਐਸ ਕੁਆਲੀਫਾਈਡ ਹੈ ਔਰ ਅਲਾਈਡ ਸਰਵਿਸਿਜ਼ ਦੇ ਵਿੱਚ ਈਟੀਓ ਤੋਂ ਰਿਜ਼ਾਈਨ ਕੀਤਾ ਆ। ਕੱਲਾ ਪੀਸੀਐਸ ਕੁਆਲੀਫਾਈ ਨਹੀਂ, BA BEd ETO Harbhajan Singh, master degree ETO Harbhajan Singh, UGC NET and JRF qualify ETO Harbhajan Singh, PhD on Baba Saheb Ambedkar pursuing ਚੱਲ ਰਹੀ ਹੈ ਪੰਜਾਬ ਯੂਨੀਵਰਸਿਟੀ ਤੋਂ, ਈਟੀਓ ਹਰਭਜਨ ਸਿੰਘ।
ਔਰ ਦੇਸ਼ ਦਾ ਪਹਿਲਾ ਬਿਜਲੀ ਮੰਤਰੀ ਪੰਜਾਬ ਦਾ, ਜਿਹਨੇ 600 ਯੂਨਿਟਾਂ ਆਪਣੀ ਮਿਨਿਸਟਰਸ਼ਿਪ ਦੇ ਦੌਰਾਨ ਪੰਜਾਬੀਆਂ ਨੂੰ ਇਸ ਤਰੀਕੇ ਨਾਲ ਦਿੱਤੀਆਂ, ਜਾਤੀ ਧਰਮ ਦੇ ਵਿਤਕਰੇ ਤੋਂ ਉੱਪਰ ਉੱਠ ਕੇ ਸਰਕਾਰ ਦੀ ਪਾਲਿਸੀ ਨੂੰ ਲਾਗੂ ਕੀਤਾ ਕਿ ਇੱਕ ਵੀ ਸ਼ਿਕਾਇਤ ਨਹੀਂ ਹੈਗੀ, ਤੇ ਉਹਨੂੰ ਦੱਸ ਰਿਹਾ ਕਿ ਪੂਰੇ ਪੰਜਾਬ ਨੂੰ ਪੰਜਾਬ ਦੀ ਬੈਂਡ ਵਜਾ ਕੇ ਰੱਖਤੀ। ਵੀ ਉਹ ਤਾਂ 4 ਸਾਲ ਹੋਏ ਹਾਲੇ। ਦਲਿਤ ਨੂੰ 4 ਸਾਲ ਕੈਬਨਿਟ ਮਿਨਿਸਟਰੀ ਨੂੰ ਕਿਹਾ ਹੋਏ ਕਿ ਕਾਂਗਰਸ ਦੇ Bajwa ਜੀ ਇਹ ਦੱਸਣ ਲੱਗ ਪਏ ਕਿ ਪੰਜਾਬ ਦੀ ਬੈਂਡ ਵਜਾਤੀ, ਤੇ ਤੁਸੀਂ 75 ਸਾਲ ਕਿਆ ਪੀਪਾ ਖੜਕਾਉਂਦੇ ਰਹੇ ਆ। ਇਹ ਦਲਿਤ ਅਸਮਿਤਾ ਨਾਲ ਜੁੜੇ ਹੋਏ ਸਵਾਲ ਨੇ, ਦਲਿਤਾਂ ਦੇ ਮਾਣ ਸਨਮਾਨ ਨਾਲ ਜੁੜੇ ਹੋਏ ਸਵਾਲ ਨੇ ਜਿਹੜੇ ਮੈਂ ਅੱਜ ਇਹਦੇ 'ਚ ਰੱਖੇ ਆ। ਇਸੇ ਨਜ਼ਰੀਏ ਦੇ ਨਾਲ ਮਾਨਯੋਗ ਸਰਦਾਰ ਪ੍ਰਤਾਪ ਸਿੰਘ Bajwa ਜੀ ਨੂੰ ਪਿਛਲੇ 4 ਮਹੀਨਿਆਂ 'ਚ ਦੂਜੀ ਵਾਰੀ ਸੂ ਮੋਟੋ ਕੀਤਾ ਆ, ਦੋ ਵਾਰ, ਦੂਜੀ ਵਾਰੀ। ਔਰ ਸੂ ਮੋਟੋ ਜਿਹੜਾ ਅਸੀਂ ਕੀਤਾ, ਮੀਡੀਆ ਦੇ ਵਿੱਚ ਬੱਚੇ ਬੱਚੇ ਨੂੰ ਪਤਾ। ਔਰ ਇਸ ਸੂ ਮੋਟੋ ਨੂੰ ਲੈ ਕੇ ਮੇਰੇ ਦਫ਼ਤਰ ਦਾ ਕਰਮਚਾਰੀ ਸ਼੍ਰੀ ਨਿਰਮਲ ਸਿੰਘ ਕੱਲ 4:15 ਵਜੇ ਸੈਕਟਰ 8 ਦੀ ਕੋਠੀ ਗਿਆ, ਜਿੱਥੇ ਸਰਦਾਰ ਪ੍ਰਤਾਪ ਸਿੰਘ Bajwa ਜੀ ਦੇ ਘਰ ਵਿੱਚ ਰਹਿੰਦੇ ਹੋਏ ਲੋਕਾਂ ਨੇ ਸੂਮੋਟੋ ਦਾ ਨੋਟਿਸ ਲੈਣ ਤੋਂ ਇਨਕਾਰ ਕਰ ਦਿੱਤਾ। ਅੱਜ ਸਵੇਰੇ ਮੇਰੇ ਦਫ਼ਤਰ ਦਾ ਕਰਮਚਾਰੀ ਸੈਕਟਰ 8 ਦੀ ਕੋਠੀ ਗਿਆ ਇੱਕ, ਉੱਥੋਂ ਜਵਾਬ ਦੇ ਦਿੱਤਾ, ਤੇ ਸੈਕਟਰ 39 ਦੀ ਕੋਠੀ ਗਿਆ ਦੋ। ਸਰਦਾਰ ਪ੍ਰਤਾਪ ਸਿੰਘ Bajwa ਜੀ ਦੇ ਉੱਥੇ ਰਹਿਣ ਵਾਲਿਆਂ ਨੇ ਘਰ ਵਿੱਚ ਜਵਾਬ ਦੇ ਦਿੱਤਾ, ਇਹ ਸੂਮੋਟੋ ਨਹੀਂ, ਨੋਟਿਸ ਨਹੀਂ ਲੈਂਦੇ, ਰਿਸੀਵ ਨਹੀਂ ਕਰਾਂਗੇ। ਥਰਡ, ਉਹਦੀ ਹੁਣ ਮੈਂ ਈਮੇਲ ਜਿਹੜੀ ਆ ਉਹ ਪਾਤੀ ਆ, ਉਹਦਾ ਸਕਰੀਨਸ਼ਾਟ ਜਿਹੜਾ ਹੈਗਾ ਉਹ ਤੁਹਾਡੇ ਮੀਡੀਆ ਦੇ ਮਾਧਿਅਮ, ਸੋਸ਼ਲ ਮੀਡੀਆ ਦੇ ਮਾਧਿਅਮ ਤੋਂ ਤੁਹਾਡੇ ਤੱਕ ਪਹੁੰਚ।
ਉਧਰ ਹੀ ਦੂਜੇ ਪਾਸੇ ਕਾਂਗਰਸ ਨੂੰ ਲੈ ਕੇ ਇੱਕ ਹੋਰ ਨਵਾਂ ਵਿਵਾਦ ਵੀ ਖੜਾ ਹੁੰਦਾ ਨਜ਼ਰ ਆ ਰਿਹਾ ਹੈ। ਪਟਿਆਲਾ ਤੋਂ ਐਮਪੀ ਡਾਕਟਰ ਧਰਮਵੀਰ ਗਾਂਧੀ ਨੇ ਫੇਸਬੁੱਕ ਤੇ ਪੋਸਟ ਪਾ ਕੇ ਸਿਆਸਤ ਦੇ ਵਿੱਚ ਨਵੀਂ ਹੀ ਚਰਚਾ ਛੇੜ ਦਿੱਤੀ ਹੈ। ਫੇਸਬੁੱਕ ਤੇ ਡਾਕਟਰ ਗਾਂਧੀ ਲਿਖਦੇ ਨੇ, ਖੇਡ ਇਤਿਹਾਸ ਵਿੱਚ ਕੀ ਕਿਸੇ ਕੋਲ ਕੋਈ ਐਸੀ ਠੋਸ ਜਾਣਕਾਰੀ ਮੌਜੂਦ ਹੈ ਕਿ ਕਿਸੇ ਟੀਮ ਨੇ ਵੱਧ ਤੋਂ ਵੱਧ ਕਿੰਨੇ ਸੈਲਫ ਗੋਲ ਕਰਨ ਦੇ ਬਾਵਜੂਦ ਜਿੱਤ ਆਪਣੀ ਝੋਲੀ ਵਿੱਚ ਪਾਈ ਹੋਵੇ? ਜ਼ਰੂਰ ਦੱਸਿਓ, ਸ਼ਾਇਦ ਦਿਲ ਖੜ ਜਾਵੇ। ਇਸ ਮਗਰੋਂ ਹੁਣ ਕਾਫੀ ਵੱਡੇ ਸਵਾਲ ਖੜੇ ਹੋ ਰਹੇ ਨੇ। ਸਭ ਤੋਂ ਪਹਿਲਾਂ ਕਿ ਕਿਸ ਤੇ ਨਿਸ਼ਾਨਾ ਉਹ ਸਾਧਦੇ ਨਜ਼ਰ ਆਏ ਨੇ, ਕਿਸ ਲਈ ਜਿੱਤ ਆਪਣੀ ਝੋਲੀ ਪਾਉਣ ਦੀ ਗੱਲ ਕੀਤੀ ਹੈ। ਇਸ ਸਭ ਦੇ ਵਿੱਚ ਇਹ ਵੀ ਸਵਾਲ ਖੜਾ ਹੁੰਦਾ ਹੈ ਕਿ ਕੀ ਐਮਪੀ ਗਾਂਧੀ ਲੀਡਰਸ਼ਿਪ ਤੋਂ ਨਾਖੁਸ਼ ਨੇ, ਕੀ ਅੰਦਰ ਅੰਦਰ ਹੀ ਕਲੇਸ਼ ਚੱਲ ਰਿਹਾ ਹੈ ਤੇ ਕੀ ਆਉਣ ਵਾਲੇ ਦਿਨਾਂ ਦੇ ਵਿੱਚ ਧਰਮਵੀਰ ਗਾਂਧੀ ਕੋਈ ਵੱਡਾ ਕਦਮ ਚੁੱਕ ਸਕਦੇ ਨੇ? ਸਵਾਲ ਕਈ ਨੇ, ਪਰ ਜਵਾਬ ਆਉਣ ਵਾਲਾ ਸਮਾਂ ਹੀ ਦੇਗਾ।